ਇਹ ਮੁੰਡਾ ਅੱਜਕੱਲ ਸੁਰਖੀਆਂ ਵਿੱਚ ਹੈ ਹੁਣ ਇਸ ਦਾ ਰੁਤਬਾ ਕਿਸੇ ਫਿਲਮ ਸਟਾਰ ਤੋਂ ਘੱਟ ਨਹੀਂ ਇਹ ਮੁੰਡਾ ਇੰਡੋਨੇਸ਼ੀਆ ਦਾ ਹੈ ਇਸ ਦੀ ਕਹਾਣੀ ਇੰਡੋਨੇਸ਼ੀਆ ਦੀ ਕਵਾਂਟਨ ਨਦੀ ਤੋਂ ਸ਼ੁਰੂ ਹੁੰਦੀ ਹੈ ਗਲੋਬਲ ਰੂਟ ਰੇਸ ਕਿਸ਼ਤੀ ਦੌੜ ਦੇ ਵਿੱਚ ਬੇੜੀ ਦੇ ਮੋਹਰਲੇ ਹਿੱਸੇ ਤੇ ਸਵਾਰ ਇਹ ਜਵਾਕ ਆਪਣੇ ਨਾਵਕਾਂ ਦਾ ਮਨੋਵਲ ਚੁੱਕਦਾ ਚੁੱਕਦਾ ਪੂਰੇ ਵਿਸ਼ਵ ਦੇ ਲੋਕਾਂ ਲਈ ਇੱਕ ਟ੍ਰੈਂਡ ਬਣ ਗਿਆ ਹੈ ਕਿਸ਼ਤੀ ਦੇ ਉੱਪਰ ਇਸ ਦੀਆਂ ਅਦਾਵਾਂ ਤੇ ਕੁਲਦੀਪ ਮਾਨਕ ਦੇ ਗੀਤਾਂ ਦੇ ਬੋਲ ਇਸ ਉੱਪਰ ਇੰਜ ਫੱਬੇ ਕਿ ਇੰਜ ਲੱਗਾ ਕਿ ਇਹ ਗੀਤ ਸਿਰਫ ਤੇ ਸਿਰਫ ਇਸ ਦੇ ਲਈ ਹੀ ਲਿਖਿਆ ਤੇ ਗਾਇਆ ਹੋਵੇ। ਇਹ ਮੁੰਡਾ ਹੱਦਾਂ ਮੰਨੇ ਟੱਪਦਾ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋ ਗਿਆ ਏ। ਜਦੋਂ ਇੰਡੋਨੇਸ਼ੀਆ ਦੀ ਸਰਕਾਰ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਵੀ ਇਸ ਦੀ ਪਿੱਠ ਥਾਪੜੀ। ਇੰਡੋਨੇਸ਼ੀਆ ਦੇ ਸਭਿਆਚਾਰਕ ਤੇ ਸੈਰ ਸਪਾਟਾ ਮੰਤਰਾਲੇ ਵੱਲੋਂ ਇਸ ਨੂੰ ਸਦਕੇ ਮਾਨ ਸਨਮਾਨ ਦਿੱਤਾ ਗਿਆ ਇਸ ਮੌਕੇ ਵੀ ਉਸਨੇ ਆਪਣੀਆਂ ਖੂਬਸੂਰਤ ਉਹੀ ਅਦਾਵਾਂ ਦੇ ਨਾਲ ਸਭ ਦਾ ਮਨ ਲੁੱਟਿਆ ਬਈ ਇੰਨਾ ਕੁ ਮਾਨਤਨ ਤਾਂ ਇਸ ਦਾ ਬਣਦਾ ਹੀ ਸੀ ਆਓ ਆਪਾਂ ਵੀ ਆਪਣੇ ਜਵਾਕਾਂ ਨੂੰ ਪ੍ਰੇਰਿਤ ਕਰੀਏ ਕਿ ਪ੍ਰਸਿੱਧੀ ਸਿਰਫ ਨੰਗੇਸ ਜਾਂ ਅਸ਼ਲੀਲਤਾ ਦੇ ਵਿੱਚ ਹੀ ਨਹੀਂ ਲਹਿਰਾਂ ਦੀ ਹਿੱਕ ਤੇ ਅਡੋਲ ਰਹਿ ਕੇ ਨੱਚੜਾ ਵੀ ਆਪਣੇ ਆਪ ਦੇ ਵਿੱਚ ਇੱਕ ਪ੍ਰਸਿੱਧੀ ਹੁੰਦਾ ਹੈ। ਇਹ ਮੁੰਡਾ ਅੱਜਕੱਲ ਸੁਰਖੀਆਂ ਵਿੱਚ ਹੈ। ਹੁਣ ਇਸ ਦਾ ਰੁਤਬਾ ਕਿਸੇ ਫਿਲਮ ਸਟਾਰ ਤੋਂ ਘੱਟ ਨਹੀਂ। ਇਹ ਮੁੰਡਾ ਇੰਡੋਨੇਸ਼ੀਆ ਦਾ ਹੈ। ਇਸ ਦੀ ਕਹਾਣੀ ਇੰਡੋਨੇਸ਼ੀਆ ਦੀ ਕਵਾਂਟਨ ਨਦੀ ਤੋਂ ਸ਼ੁਰੂ ਹੁੰਦੀ ਹੈ। ਗਲੋਬਲ ਰੂਟ ਰੇਸ ਕਿਸ਼ਤੀ ਦੌੜ ਦੇ ਵਿੱਚ ਡੇੜੀ ਦੇ ਮੋੜਲੇ ਹਿੱਸੇ ਤੇ ਸਵਾਰ ਇਹ ਜ્વાਕ ਆਪਣੇ ਨਾਵਕਾਂ ਦਾ ਮਨੋਬਲ ਚੁੱਕਦਾ ਚੁੱਕਦਾ ਪੂਰੇ ਵਿਸ਼ਵ ਦੇ ਲੋਕਾਂ ਲਈ ਇੱਕ ਟ੍ਰੈਂਡ ਬਣ ਗਿਆ ਏ ਕਿਸ਼ਤੀ ਦੇ ਉੱਪਰ ਇਸ ਦੀਆਂ ਅਦਾਵਾਂ ਤੇ ਕੁਲਦੀਪ ਮਾਨਕ ਦੇ ਗੀਤਾਂ ਦੇ ਬੋਲ ਇਸ ਉੱਪਰ ਇੰਜ ਫੱਬੇ ਕਿ ਇੰਜ ਲੱਗਾ ਕਿ ਇਹ ਗੀਤ ਸਿਰਫ ਤੇ ਸਿਰਫ ਇਸ ਦੇ ਲਈ ਹੀ ਲਿਖਿਆ ਤੇ ਗਾਇਆ ਹੋਵੇ। ਇਹ ਮੁੰਡਾ ਹੱਦਾਂ ਬੰਨੇ ਟੱਪਦਾ ਪੂਰੇ ਵਿਸ਼ਵ ਦੇ ਵਿੱਚ ਮਸ਼ਹੂਰ ਹੋ ਗਿਆ ਏ। ਜਦੋਂ ਇੰਡੋਨੇਸ਼ੀਆ ਦੀ ਸਰਕਾਰ ਨੂੰ ਇਸ ਬਾਰੇ ਪਤਾ ਚੱਲਿਆ ਤਾਂ ਉਹਨਾਂ ਨੇ ਵੀ ਇਸ ਦੀ ਪਿੱਠ ਥਾਪੜੀ ਇੰਡੋਨੇਸ਼ੀਆ ਦੇ ਸੱਭਿਆਚਾਰਕ ਤੇ ਸੈਰ ਸਪਾਟਾ ਮੰਤਰਾਲੇ ਵੱਲੋਂ ਇਸ ਨੂੰ ਸਦਕੇ ਮਾਨ ਸਨਮਾਨ ਦਿੱਤਾ ਗਿਆ ਇਸ ਮੌਕੇ ਵੀ ਉਸਨੇ ਆਪਣੀਆਂ ਖੂਬਸੂਰਤ ਉਹੀ ਅਦਾਮਾਂ ਦੇ ਨਾਲ ਸਭ ਦਾ ਮਨ ਲੁੱਟਿਆ ਬਈ ਇੰਨਾ ਕਮਾਨਤਣ ਤਾਂ ਇਸ ਦਾ ਬਣਦਾ ਹੀ ਸੀ ਆਓ ਆਪਾਂ ਵੀ ਆਪਣੇ ਜਵਾਕਾਂ ਨੂੰ ਪ੍ਰੇਰਿਤ ਕਰੀਏ ਕਿ ਪ੍ਰਸਿੱਧੀ ਸਿਰਫ ਨੰਗੇਸ ਜਾਂ ਅਸ਼ਲੀਲਤਾ ਦੇ ਵਿੱਚ ਹੀ ਨਹੀਂ ਨਹਿਰਾ ਦੀ ਹਿੱਕ ਤੇ ਅਡੋਲ ਰਹਿ ਕੇ ਨੱਚਣਾ ਵੀ ਆਪਣੇ ਆਪ ਦੇ ਵਿੱਚ ਇੱਕ ਪ੍ਰਸਿੱਧੀ ਹੁੰਦਾ ਹੈ। লাই ਪੰਜਾਬੀ ਟੀਵੀ ਵੈਬਸਾਈਟ ਤੇ ਪੂਰਾ ਮਹੀਨਾ ਮਸ਼ਹੂਰੀ ਸਿਰਫ 10000 ਰੁਪਏ ਦੇ ਵਿੱਚ। ਵੈਬਸਾਈਟ ਤੇ ਹਰ ਇੱਕ ਖਬਰ ਤੇ ਵਿਗਿਆਪਨ ਸਿਰਫ 15000 ਮਹੀਨਾ ਸ਼ਰਤਾਂ ਲਾਗੂ। ਸੰਪਰਕ ਕਰੋ 96531 96531